Thank okay. you. ਹੌਲੀ ਹੌਲੀ ਪਾਣੀ ਪਾਉਂਦੇ ਗਏ ਅੰਗੋਲੇ ਸੰਭਾਸੀ ਕਿ ਪਾਣੀ ਲਾ ਪਿੱਛੇ ਹੋ ਕੇ ਬਹੁਤ ਆਪ ਯਾਰ ਲੱਗੇ ਚੱਲ ਜਾਂਦੇ ਸਾਨੂੰ ਕਹਿੰਦੇ ਯਾਰ ਪਿੱਛੇ ਹੋ ਜਾ ਪਿੱਛੇ ਹੋ ਓ ਆਈਡੀ ਸੈਨਜਾ ਸਾਹਮਣੇ ਨਿਕਲਦਾ ਹਾਂਜੀ ਓਕੇ ਸਰ ਇੱਧਰ ਇੱਕ ਫੋਟੋ ਆਉਣੀ ਹੈ ਕੁਦੀ ਵਿਸ਼ ਮਿਸ਼ ਪਰ ਕੋਕਿੰਮੀਆ ਕੱਲ ਪਾਪਰ ਕੋ 11 ਵਜੇ ਰਾਤ ਨੂੰ ਆਉਣਾ ਹੈ ਕਿ ਕਿਹੜਾ ਆ ਜਾਏ ਪਰ ਦੂਸੀ ਤੋਂ ਲੈ ਆਓ ਆ ਵੀ ਮੋਸਲ ਦੂਸੀ ਹਾਂ ਭਾਈ ਜੀ ਆ ਦੇ ਆਓ ਦੂਸਰੀ ਨਿਯਮ ਵਿੱਚ ਚਾਹੀਦੀ ਮੈਨੂੰ ਜੀ ਹਾਂ ਜੀ ਇੰਟਰਨੈਟ ਸਾਫੇ ਸਾਫ ਬੈਠੀ ਹੈ ਉਹ ਕੇਰੇ ਰਹਿ ਗਿਆ ਤਾਂ ਆ ਜਾਣਾ ਮੈਂ ਬੋਰਡ ਤੇ ਅੱਜ ਜਿੰਦਗੀ ਸਿੱਖ ਲਈ ਮਾਣਾ ਮਾਣਾ ਪੁੱਛਿਆ ਕਰ ਲੀਨਾ ਉਹ ਜੋ ਹੋ ਰਹੀ ਹੈ ਸਮਾਨ ਮੋਰੇ ਪਿਆ ਆ ਵੀ ਆ ਤੇ ਕਿਤੇ ਪਾਸੋਂ 13 ਬੰਦੇ ਨੇ ਪੁੱਛੋ ਬਰੋਕ ਕਰਨਾ 14 ਕਰ ਦੋ ਦੋ ਕੋਈ ਜੇ ਕਹਿ ਨਹੀਂ ਗਿਆ ਆ ਸਮਾਨ ਦੀ ਗੱਲ ਸੁਣਦੇ ਨੇ ਜੀ ਤਿੰਨ ਚਾਰ ਅਪੈਲ ਦੀ ਦਰਮਿਆਨੀ ਰਾਤ ਨੂੰ ਇੱਕ ਇਨਸੀਡੈਂਟ ਸਾਡੇ ਕੋਲ ਰਿਪੋਰਟ ਹੋਇਆ ਸੀਗਾ ਸੁਰਜੀਤ ਕਰੋਨਾ ਦੀ ਲੇਡੀ ਆ ਸੁੰਦਰ ਨਗਰ ਦੀ ਇਹਨਾਂ ਨੇ ਦੱਸਿਆ ਸੀ ਵੀ ਇਹ ਇਕੱਲੇ ਹੀ ਘਰ 'ਚ ਰਹਿੰਦੇ ਐ ਐਨਆਰਆਈ ਨੇ ਇਕੱਲੇ ਹੀ ਘਰ 'ਚ ਰਹਿੰਦੇ ਆ ਮਾਰੂ ਆਈਓਸੀ ਇਹਨਾਂ ਨੇ ਦੱਸਿਆ ਵੀ ਰਾਤ ਕਰੀਬ ਕੋਈ 12:30 1 ਵਜੇ ਦੇ ਕਰੀਬ ਇਹਨਾਂ ਦੇ ਘਰ ਕੋਈ ਦੋ ਮੁੰਨੇ ਨੌਜਵਾਨ ਬਫਲਡ ਫੇਸ ਐਂਟਰ ਹੋਏ ਤੇ ਉਹਨਾਂ ਦੇ ਕੋਲ ਦਾਤਰ ਸੀਗਾ ਦਾਤਰ ਦੀ ਨੋਕ ਤੇ ਉਹਨਾਂ ਨੇ ਇਹਨਾਂ ਦੇ ਗਹਿਣੇ ਜਿਹਦੇ ਵਿੱਚ ਚੈਨੀ ਇਹਨਾਂ ਦੀਆਂ ਦੋ ਵਾਲੀਆਂ ਦੋ ਟੋਪਸ ਔਰ ਦੋ ਸ਼ਾਂਪਾਂ ਤੇ ਦੋ ਘੜੀਆਂ ਤੇ ਇੱਕ ਨਵਾਂ ਆਈਫੋਨ ਇਹ ਜਿਹੜਾ ਸਮਾਨ ਆ ਇਹਨਾਂ ਦੇ ਕੋਲੋਂ ਜਿਹੜਾ ਉਹ ਕੋਕੇ ਤੇ ਲੈ ਗਏ ਇਹ ਜਿਹੜੀ ਹੈ ਜਦੋਂ ਅਸੀਂ ਟੈਕਨੀਕਲੀ ਅਤੇ ਹਿਊਮਨ ਇੰਟੈਲੀਜੈਂਸ ਬੇਸ ਤੇ ਅਸੀਂ ਜਿਹੜੀ ਇਹਦੀ ਇਨਵੈਸਟੀਗੇਸ਼ਨ ਕੀਤੀ ਤੇ ਇਹ ਸਾਨੂੰ ਪਤਾ ਲੱਗਾ ਕਿ ਇੱਕ ਸਰਮਨ ਸਿੰਘ son of ਅਕਾਸ਼ਦੀਪ ਸਿੰਘ ਨਾਂ ਦਾ ਵਿਅਕਤੀ ਹੈ ਜਿਹੜਾ ਭੁੰਦਰੀ ਪਿੰਡ ਸਿਧਵਾ ਵੇਡ ਦਾ ਥਾਣੇ ਦੇ ਵਿੱਚ ਉੱਥੇ ਦਾ ਰਹਿਣ ਵਾਲਾ ਵਹ ਇਹ ਬੇਸਿਕਲੀ ਇਹ ਲੇਡੀ ਦਾ ਭਤੀਜਾ ਹੀ ਹੈ ਲੇਡੀ ਦੇ ਭਰਾ ਦਾ ਮੁੰਡਾ ਹੀ ਹੈ ਕੁਝ ਦਿਨ ਪਹਿਲੇ ਉੱਥੇ ਰਹਿ ਕੇ ਗਿਆ ਸੀਗਾ ਇਹ ਤੇ ਇੱਕ ਅਗੇ ਉਹਦੇ ਮੰਮੇ ਦਾ ਮੁੰਡਾ ਆ ਕਰਨ ਜਿਹੜਾ ਵਾ ਇਹ ਹੈਗਾ ਵਾ ਆਪਣੇ ਧਰਮਕੋਟ ਥਾਣੇ ਦੇ ਵਿੱਚ ਪਿੰਡ ਪੈਂਦਾ ਇਹਦਾ ਤਾਰੇ ਚੱਕ ਉਥੇ ਰਹਿਣ ਵਾਲਾ ਹੈ ਇਹਨਾਂ ਦੋਨਾਂ ਨੇ ਮਿਲ ਕੇ ਜਿਹੜਾ ਰਾਤ ਨੂੰ ਇਹ ਇਸ ਕੰਮਾਂ ਨੂੰ ਅੰਜਾਮ ਦਿੱਤਾ ਕਿਉਂਕਿ ਇਹਨਾਂ ਦੋਨਾਂ ਨੂੰ ਜਿਹੜਾ ਥਾਣਾ ਸਿਟੀ ਦੀ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਔਰ ਇਹਨਾਂ ਦੇ ਕੋਲ ਜਿਹੜਾ ਸਾਰਾ ਸਮਾਨ ਦਾ ਬਰਾਮਦ ਕਰ ਲਿਆ ਗਿਆ ਵਾਰਦਾਤ ਵਿੱਚ ਵਰਤਿਆ ਗਿਆ ਮੋਟਰਸਾਈਕਲ ਜਿਹੜਾ ਚਾਂਜਰਾਂ ਦਾ ਜੋੜਾ ਦੋ ਘੜੀਆਂ ਇਹਨਾਂ ਦੇ ਕੋਲੋਂ ਮੰਦਰੀਆਂ ਜਿਹੜਾ ਸੋਨਾ ਜਿੰਨਾ ਜਿਹੜਾ ਸੋਨਾ ਸੀਗਾ ਯਾਨੀ ਕਿ ਟੋਟਲ 100% ਜਿਹੜੀ ਹੈ ਔਰ ਕਬਰੀ ਇਹਨਾਂ ਦੇ ਕੋਲੋਂ ਕਰ ਲਈ ਗਈ ਹੈ ਕਿੰਨੇ ਕੋਈ ਕ੍ਰਿਮੀਨਲ ਡੈਰੀ ਕੀ ਹੈ ਜੀ ਹਾਂ ਇਹਨਾਂ ਦੇ ਕੋਲ ਜੀ ਇਹਨਾਂ ਤੇ ਪਹਿਲੇ ਵੀ ਕੇਸ ਲਿਸਟਡ ਹੈਗੇ ਆ ਦੋਨਾਂ ਦੇ ਉੱਪਰ ਪਹਿਲੇ ਵੀ ਇਹਨਾਂ ਤੇ ਜਿਹੜੇ ਪਰਚੇ ਦਰਜ ਹੈਗੇ ਆ ਵੱਖ-ਵੱਖ ਥਾਵਾਂ ਤੇ ਸਿਦਮਾਬੇੜ ਥਾਣਾ ਤੇ ਹੋਰ ਵੱਖ-ਵੱਖ ਥਾਣਿਆਂ ਦੇ ਵਿੱਚ ਪਹਿਲੇ ਵੀ ਇਹਨਾਂ ਤੇ ਜਿਹੜੇ ਪਰਚੇ ਦਰਜ ਨੇ ਸਰ ਉਸ ਲੇਡੀ ਨੇ ਦੱਸਿਆ ਸੀ ਕਿ ਮੇਰੇ ਘਰ ਤੋਂ ਘੜੀ 10 ਲੱਖ ਦਾ ਨੁਕਸਾਨ ਆ ਕਿ ਸਹੀ ਸੀਗਾ ਜੀ 10 ਲੱਖ ਤਾਂ ਨਹੀਂ ਬਟ ਇੱਕ ਕਰੀਬ ਸਾਢੇ 3 ਤੋਲੇ ਜਿਹੜਾ ਸੋਨਾ ਬਣਦਾ ਜੋ ਕਿ ਔਰ ਘੜੀਆਂ ਕੁੜੀਆਂ ਪਾ ਕੇ ਕਰੀਬ 4.5 ਲੱਖ ਰੁਪਏ ਦਾ ਜਿਹੜਾ ਸਾਰਾ ਟੋਟਲ ਜਿਹੜਾ ਅਮਾਉਂਟ ਬਣ ਜਾਂਦਾ ਸਰ ਇਹ ਕਿੰਨੇ ਜਣੇ ਸੀਗੇ ਇਹ ਦੋ ਜਣੇ ਸੀਗੇ ਜੀ ਇਹਨਾਂ ਦਾ ਕੋਈ ਹੋਰ ਸਾਥੀ ਵਗੈਰਾ ਨਹੀਂ ਇਹ ਦੋ ਜਣੇ ਸੀ ਇਹਨਾਂ ਦੋਨਾਂ ਨੇ ਇਸ ਘਟਨਾ ਨੂੰ ਜਾਣ ਦਿੱਤਾ ਤੇ ਇਹ ਪਹਿਲੀ ਚੋਰੀ ਇਹਨਾਂ ਕੁੜੀਆਂ ਨੇ ਕੀਤੀ ਜਾਂ ਹੋਰ ਵੀ ਲਾਈਨ ਕੋਈ ਪੀਚਲੀ ਨੂੰ ਡੋਟ ਨਹੀਂ ਹਜੇ ਤੱਕ ਜਿਹੜਾ ਸਾਡੇ ਜਿਹੜੀ ਇਨਵੈਸਟੀਗੇਸ਼ਨ ਚ ਆਇਆ ਵਾ ਅਜੇ ਤੱਕ ਜਿਹੜਾ ਇਹੋ ਆਇਆ ਵੀ ਇੱਥੇ ਇਹਨਾਂ ਨੇ ਇਹੋ ਚੋਰੀਆਂ ਕੀਤੀਆਂ ਬਾਕੀ ਇਹਨਾਂ ਨੇ ਹੋਰ ਪਹਿਲੇ ਵੀ ਏਟੀਐਮ ਵੀ ਤੋੜਿਆ ਸੀਗਾ ਤੇ ਹੋਰ ਚੋਰੀਆਂ ਵਾਰਦਾਤਾਂ ਆਪਣੇ ਥਾਂ ਏਰੀਆ ਦੇ ਵਿੱਚ ਕੀਤੀਆਂ ਨੇ ਉਹਦੇ ਵਿੱਚ ਵੀ ਇਹ ਵੌਂਟਡ ਨੇ ਸਰ ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ ਹੁਣ ਅਸੀਂ ਜੀ ਇਹਨਾਂ ਦੇ ਕੋਲੋਂ ਆਬਰਾਮਤ ਕਰ ਲਿਆ ਇਹਨਾਂ ਦਾ ਹੋਰ ਜਿਹੜਾ ਰਿਮਾਂਡ ਲੈ ਕੇ ਹੋਰ ਬੇਕੀ ਨਾਲ ਕਸ਼ਕਿਸ਼ ਕੀਤੀ ਜਾਏਗੀ ਹੋਰ ਵੀ ਦੇਖਿਆ ਜਾਏਗਾ ਵੀ ਹੋਰ ਕਿਹੜੇ ਕਿਹੜੇ ਵਾਰਦਾਤ ਚੱਤੀ ਹੈ। ਬੋਤਰਾ ਰੋਡ ਤੇ 17 ਨੰਬਰ ਬਾੜ ਦੇ ਵਿੱਚ ਵੀ ਲੇਡੀਜ਼ ਨੂੰ ਬੰਨ ਕੇ ਜਿਹੜਾ ਨੁਟਕੀ ਲੈ ਕੇ ਗਿਆ ਕੀ ਉਹ ਵੀ ਹਮਾਂ ਦਾ ਕੇਸ ਹੋਈ ਚੋਰੀ ਦਾ। ਅਜੇ ਉੱਤੇ ਵੀ ਲੱਗੇ ਆ ਉਹ ਵੀ ਅਸੀਂ ਜਿਹੜਾ ਉਹ ਜਿਹੜਾ ਉਹ ਉਹ ਬਖਰਾ ਹੈ ਉਹ ਸੁਲਤਾਨਪੁਰ ਰੋਧੀ ਸਾਈਡ ਗੋਵਿੰਦਵਾਲ ਸਾਈਡ ਨੂੰ ਉਧਰ ਨੂੰ ਅਸੀਂ ਟਰੈਕ ਕਰ ਰਹੇ ਆ ਔਰ ਉਹ ਵੀ ਜਲਦੀ ਉਸ ਕੁਝ ਚੀਜ਼ਾਂ ਮੈਂ ਤੁਹਾਨੂੰ ਨਹੀਂ ਸ਼ੇਅਰ ਕਰ ਸਕਦਾ ਉਹ ਵੀ ਜਲਦੀ ਅਸੀਂ ਜਿਹੜਾ ਉਹ ਟਰੇਸ ਕਰ ਲਾਂਗੇ। ਇਹਨਾਂ ਤੇ ਹੁਣ ਕੀ ਕਾਰਵਾਈ ਕੀਤੀ ਹੈ? ਇਹਨਾਂ ਤੇ ਕੇਸ ਸਿਸਟਰ ਕੀਤਾ ਗਿਆ ਜੀ ਰੋਬਰੀ ਦਾ ਕੇਸ ਇਹਨਾਂ ਦੇ ਖਿਲਾਫ ਜਿਹੜਾ ਪਰਚਾ ਆਲਰੇਡੀ